ਪਿਛਲੇ ਦਿਨੀਂ ਜੋ ਪਿੰਡ ਕੋਟ ਸ਼ਮੀਰ ਲੱਖੇ ਸਿਧਾਣੇ ਦਾ ਵਿਰੋਧ ਹੋਇਆ, ਉਹਨੂੰ ਵੱਖ-ਵੱਖ ਬੰਦਿਆਂ ਨੇ, ਵੱਖ-ਵੱਖ ਚੈਨਲਾਂ ਨੇ ਵੱਖ-ਵੱਖ ਰੂਪ ਦਿੱਤਾ ਜੀ, ਤੇ ਉਸ ਦੀ ਅਸਲ ਸੱਚਾਈ ਤੁਹਾਨੂੰ ਮੈਂ ਦੱਸਣਾ ਚਾਹਣਾ।
ਜਾਣਾ ਨਹੀਂਗਾ ਜੀ, ਗੱਲ ਕਰਨੀ ਆ ਤੁਹਾਡੇ ਨਾਲ ਹੀ ਬਾਈ। ਭਾਈ, ਅਸੀਂ ਗੱਲ ਮੈਂ ਜੀ ਪੁੱਛਣਾ ਚਾਹੁੰਦਾ ਸੀ।
ਜੱਸੂ ਕੋਟ ਸ਼ਮੀਰ ਨਾਮ ਦਾ ਮੁੰਡਾ ਹੈ, ਚਿੱਟੇ ਕੁੜਤੇ ਪਜਾਮੇ ਵਾਲਾ ਜਿਹੜਾ ਅੱਗੇ ਹੈ, ਉਹਨੇ ਮੇਰੇ ਕੋਲੋਂ ਤਕਰੀਬਨ 12.5 ਲੱਖ ਰੁਪਏ ਦੀ ਫਿਰੌਤੀ ਲੈ ਲਈ ਸੀ 2 ਸਾਲਾਂ ਦੇ ਵਿੱਚ। ਫਿਰ ਲੱਖਾ ਸਿਧਾਣਾ ਸਾਡੀ ਦੁਕਾਨ ਤੇ ਆਇਆ ਤੇ ਫਿਰ ਅਸੀਂ ਇੱਕ ਆਹ ਵੀਡੀਓ ਪਾਈ ਜੀ, ਚੈੱਕ ਕਰੋ ਵੀਡੀਓ।
ਗੁੰਡਾਗਰਦੀ ਚੱਲ ਰਹੀ ਹੈ ਪੰਜਾਬ ਦੇ ਅੰਦਰ। ਸਰਕਾਰ ਦੇ ਨੱਕ ਹੇਠ ਤੇ ਪ੍ਰਸ਼ਾਸਨ ਦੇ ਨੱਕ ਹੇਠ ਇਹ ਕੰਮ ਚੱਲ ਰਿਹਾ।
ਬਠਿੰਡਾ ਦੇ ਪਿੰਡ ਕੋਟ ਸ਼ਮੀਰ 'ਚ ਲੱਖਾ ਸਿਧਾਣਾ ਦੇ ਵਿਰੋਧ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਇੱਕ ਪਾਸੇ ਲੱਖਾ ਸਿਧਾਣਾ ਦੇ ਵਿਰੋਧ ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀਆਂ ਨੇ, ਉੱਥੇ ਹੀ ਹੁਣ ਇਸ ਮਾਮਲੇ ਨੇ ਉਦੋਂ ਨਵਾਂ ਮੋੜ ਲੈ ਲਿਆ ਜਦੋਂ ਇੱਕ ਨੌਜਵਾਨ ਨੇ ਲੱਖਾ ਸਿਧਾਣਾ ਦਾ ਵਿਰੋਧ ਕਰਨ ਵਾਲਿਆਂ ਤੇ ਉਸ ਕੋਲੋਂ ਫਿਰੌਤੀ ਮੰਗਣ ਦੇ ਇਲਜ਼ਾਮ ਲਗਾਏ। ਮੌੜ ਮੰਡੀ 'ਚ ਕੱਪੜੇ ਦਾ ਕੰਮ ਕਰਨ ਵਾਲੇ ਇਸ ਨੌਜਵਾਨ ਮੁਤਾਬਕ ਵਿਰੋਧ ਕਰਨ ਵਾਲੇ ਵਿਅਕਤੀ ਨੇ ਉਸ ਕੋਲੋਂ ਕਰੀਬ 12.5 ਲੱਖ ਰੁਪਏ ਦੀ ਫਿਰੌਤੀ ਲਈ ਸੀ, ਜਿਸ ਨੂੰ ਰੋਕਣ ਲਈ ਲੱਖਾ ਸਿਧਾਣਾ ਨੇ ਉਸ ਦੀ ਮਦਦ ਕੀਤੀ ਸੀ।
ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਰਾਹੁਲ ਬਜਾਜ ਮੌੜ ਮੰਡੀ ਤੋਂ। ਸਾਡੀ ਮੌੜ ਵਿੱਚ ਇੱਕ ਛੋਟੀ ਜਿਹੀ ਕੱਪੜੇ ਦੀ ਦੁਕਾਨ ਹੈ ਜੀ। ਪਿਛਲੇ ਦਿਨੀਂ ਜੋ ਪਿੰਡ ਕੋਟ ਸ਼ਮੀਰ ਲੱਖੇ ਸਿਧਾਣੇ ਦਾ ਵਿਰੋਧ ਹੋਇਆ, ਉਹਨੂੰ ਵੱਖ-ਵੱਖ ਬੰਦਿਆਂ ਨੇ, ਵੱਖ-ਵੱਖ ਚੈਨਲਾਂ ਨੇ ਵੱਖ-ਵੱਖ ਰੂਪ ਦਿੱਤਾ ਜੀ, ਤੇ ਉਸ ਦੀ ਅਸਲ ਸੱਚਾਈ ਤੁਹਾਨੂੰ ਮੈਂ ਦੱਸਣਾ ਚਾਹਣਾ, ਜੋ ਕਿ ਇੱਕ ਕੋਟ ਸ਼ਮੀਰ ਦਾ ਮੁੰਡਾ ਜੱਸੂ, ਜੱਸੂ ਕੋਟ ਸ਼ਮੀਰ ਨਾਮ ਦਾ ਮੁੰਡਾ ਹੈ, ਚਿੱਟੇ ਕੁੜਤੇ ਪਜਾਮੇ ਵਾਲਾ ਜਿਹੜਾ ਅੱਗੇ ਹੈ, ਉਹਨੇ ਮੇਰੇ ਕੋਲੋਂ ਤਕਰੀਬਨ 12.5 ਲੱਖ ਰੁਪਏ ਦੀ ਫਿਰੌਤੀ ਲੈ ਲਈ ਸੀ 2 ਸਾਲਾਂ ਦੇ ਵਿੱਚ ਵਿੱਚ। 50,000 ਰੁਪਇਆ ਇੱਕ ਵਾਰੀ, 2,15,000 ਰੁਪਇਆ ਇੱਕ ਵਾਰੀ, 4,25,000 ਰੁਪਇਆ ਇੱਕ ਵਾਰੀ, 3,65,000 ਰੁਪਇਆ ਇੱਕ ਵਾਰੀ। ਜਦੋਂ ਮੇਰੇ ਹੱਥ ਖੜ੍ਹੇ ਹੋ ਗਏ ਜੀ, ਮੈਂ ਕਿਸੇ ਵੀ ਪਾਸੋਂ ਜਿਨ੍ਹਾਂ ਤੋਂ ਮੈਂ ਆਪਦੇ ਪੈਸੇ ਲੈਨਾ, ਕੋਈ ਦੋਸਤ ਮਿੱਤਰ, ਮੈਨੂੰ ਬੈਂਕ, ਜਿੱਥੋਂ ਜਿੱਥੋਂ ਮੇਰਾ ਹੱਥ ਪੈਂਦਾ ਸੀ, ਜਦੋਂ ਮੈਂ ਹਰ ਪਾਸੋਂ ਮੇਰੇ ਹੱਥ ਬਿਲਕੁਲ ਖੜ੍ਹੇ ਹੋ ਗਏ ਵੀ ਹੁਣ ਮੈਂ ਪੈਸੇ ਨਹੀਂ ਦੇ ਸਕਦਾ, ਤਾਂ ਜਦੋਂ ਮੈਂ ਇਹਨਾਂ ਨੂੰ ਪੈਸਿਆਂ ਵਾਸਤੇ ਮਨ੍ਹਾ ਕੀਤਾ ਤਾਂ ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਲੱਤ ਤੋੜ ਦਿੱਤੀ। ਇਹਨਾਂ ਨੇ ਜਦੋਂ ਲੱਤ ਤੋੜਤੀ ਜੀ, ਮੈਂ SHO ਕੋਲੇ ਗਿਆ, SSP ਕੋਲੇ ਗਿਆ, DSP ਕੋਲੇ ਗਿਆ। ਮੈਂ ਸਾਲ ਤੋਂ ਸਵਾ ਸਾਲ ਲਗਾਤਾਰ ਧੱਕੇ ਖਾਏ, ਮੇਰੀ ਕਿਸੇ ਪਾਸੇ ਕੋਈ ਸੁਣਵਾਈ। ਮੇਰੀ ਜਦੋਂ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੋਈ, ਮੈਂ SHO ਕੋਲੇ ਗਿਆ, ਡਿਪਟੀ ਕੋਲੇ ਗਿਆ, ਉਹਨਾਂ ਨੇ ਮੇਰੀ ਕੋਈ ਗੱਲਬਾਤ ਨਹੀਂ ਸੁਣੀ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੁਸੀਂ ਲੱਖੇ ਸਿਧਾਣੇ ਨੂੰ ਜਾ ਕੇ ਮਿਲੋ ਤੇ ਉਹ ਤੁਹਾਡਾ ਹੱਲ ਕਰੂਗਾ। ਉਸ ਤੋਂ ਬਾਅਦ ਮੈਂ ਲੱਖੇ ਦੇ ਕੋਲੇ ਗਿਆ, ਉਹਦੇ ਘਰੇ, ਬਈ ਆਹ ਕਰਕੇ ਆਹ ਮੈਟਰ ਹੈ।
ਲੱਖੇ ਨੇ ਫਿਰ SHO ਨੂੰ ਫੋਨ ਕੀਤਾ ਤੇ SHO ਨੇ ਕਿਹਾ ਵੀ ਸਾਨੂੰ ਇੱਕ ਹਫ਼ਤੇ ਦਾ ਟਾਈਮ ਚਾਹੀਦਾ, ਅਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਕਾਰਵਾਈ ਕਰ ਦਾਂਗੇ। ਹਫ਼ਤੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਦੁਬਾਰਾ ਲੱਖੇ ਬਾਈ ਤੱਕ ਅਪਰੋਚ ਕੀਤੀ, ਲੱਖੇ ਸਿਧਾਣੇ ਤੱਕ, ਬਈ ਸਾਡਾ ਕੋਈ ਹੱਲ ਵਸੀਲਾ ਕਰੋ, ਬਈ ਕਿਸੇ ਪਾਸੋਂ ਦੇਖੋ, ਸਾਡੀ ਫਿਰ ਵੀ ਕੋਈ ਕਾਰਵਾਈ ਨਹੀਂ। ਫਿਰ ਅਸੀਂ ਤੀਸਰੀ ਵਾਰੀ ਜਦੋਂ ਲੱਖੇ ਨੂੰ ਕਿਹਾ ਵੀ ਆਹ ਕਰਕੇ ਆਹ ਗੱਲ ਹੈ, ਵੀ ਅਸੀਂ ਤਾਂ ਹੁਣ ਜਾਂ ਤਾਂ ਮਰ ਜਾਂਗੇ, ਵੀ ਸਾਨੂੰ ਮਰਨਾ ਹੀ ਪੈਣਾ, ਵੀ ਨਾ ਤਾਂ ਸਾਡੀ ਇਧਰੋਂ ਕੋਈ ਸੁਣ ਰਿਹਾ ਥਾਣੇ ਤੇ ਨਾ ਤੁਸੀਂ ਸੁਣ ਰਹੇ।
ਤੇ ਨੌਜਵਾਨ ਨੇ ਲੱਖਾ ਸਿਧਾਣਾ ਦੀ ਉਹ ਵੀਡੀਓ ਵੀ ਦਿਖਾਈ ਜਿਸ ਵਿੱਚ ਉਹ ਜੱਸੂ ਨਾਮ ਦੇ ਇੱਕ ਵਿਅਕਤੀ ਤੇ ਫਿਰੌਤੀ ਲੈਣ ਦੇ ਇਲਜ਼ਾਮ ਲਗਾ ਰਿਹਾ ਹੈ। ਨੌਜਵਾਨ ਮੁਤਾਬਕ ਲੱਖਾ ਸਿਧਾਣਾ ਦੀ ਬਦੌਲਤ ਉਸ ਕੋਲੋਂ ਫਿਰੌਤੀ ਮੰਗਣ ਵਾਲੇ ਵਿਅਕਤੀ ਨੂੰ ਜੇਲ੍ਹ ਹੋਈ ਸੀ ਅਤੇ ਉਹੀ ਵਿਅਕਤੀ ਹੁਣ ਪਿੰਡ ਕੋਟ ਸ਼ਮੀਰ 'ਚ ਲੱਖਾ ਸਿਧਾਣਾ ਦਾ ਵਿਰੋਧ ਵੀ ਕਰ ਰਿਹਾ ਸੀ।
ਫਿਰ ਲੱਖਾ ਸਿਧਾਣਾ ਸਾਡੀ ਦੁਕਾਨ ਤੇ ਆਇਆ ਤੇ ਫਿਰ ਅਸੀਂ ਇੱਕ ਆ ਵੀਡੀਓ ਪਾਈ ਜੀ, ਚੈੱਕ ਕਰੋ ਵੀਡੀਓ।
ਗੁੰਡਾਗਰਦੀ ਚੱਲ ਰਹੀ ਹੈ ਪੰਜਾਬ ਦੇ ਅੰਦਰ, ਸਰਕਾਰ ਦੇ ਨੱਕ ਹੇਠ ਤੇ ਪ੍ਰਸ਼ਾਸਨ ਦੇ ਨੱਕ ਹੇਠ ਇਹ ਕੰਮ ਚੱਲ ਰਿਹਾ। ਮੈਂ ਅੱਜ ਮੌੜ ਮੰਡੀ ਬੈਠਾ, ਮੌੜ ਮੰਡੀ Bajaj fashion house, Bajaj fashion house Maur Mandi. ਇਹ ਭਰਾ ਬੈਠਾ ਰਾਹੁਲ, ਨਾਂ ਵੀਰੇ ਤੇਰਾ? ਰਾਹੁਲ ਇਹਦਾ ਨਾਂ, ਇਹਦੀ ਆ ਦੁਕਾਨ ਹੈ। ਇਹ ਵਿਚਾਰਾ ਕੱਪੜੇ ਵੇਚ ਕੇ ਟਾਈਮ ਪਾਸ ਕਰਦਾ, ਪਰਿਵਾਰ ਪਾਲਦਾ ਆਪਦਾ। ਇਸ ਇਨਸਾਨ ਤੋਂ ਐਦੂੰ ਪਹਿਲਾਂ ਜੱਸੂ ਜੱਸੂ
ਮੈਂ ਤੁਹਾਨੂੰ ਆ ਸਾਰੀ ਵੀਡੀਓ ਦਿਖਾ ਦਿੰਨਾ ਜੀ। ਇਹਨੇ ਤਕਰੀਬਨ 12 ਤੋਂ 12.5 ਲੱਖ ਰੁਪਏ ਦੀ ਫਿਰੌਤੀ ਲੈਤੀ ਹੈ। ਉਸ ਤੋਂ ਬਾਅਦ ਜਦੋਂ ਹੀ ਆ ਵੀਡੀਓ ਪਈ ਤਾਂ ਪ੍ਰਸ਼ਾਸਨ ਨਾਲ ਦੀ ਨਾਲ ਹਰਕਤ ਚ ਆਇਆ ਤੇ ਜੱਸੂ, ਸੋਹਣ ਲਾਲ ਤੇ ਹਰੀਸ਼ ਗਰਗ, ਜਿਹੜੀ ਇਹਦੀ ਮੇਨ ਟੀਮ ਹੈ ਜੀ, ਉਹਨਾਂ ਤੇ ਧਾਰਾ 105/23 ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਧਾਰਾ ਲਾਈ 384, 85, 86 ਤੇ 120 ਬੀ। ਜਦੋਂ ਪਰਚਾ ਦਰਜ ਹੋਇਆ ਜੀ, ਇਸ ਨੂੰ ਜੇਲ੍ਹ ਭੇਜਿਆ। ਇਹ ਤਕਰੀਬਨ 2.5 ਤੋਂ 3 ਮਹੀਨੇ ਜੇਲ੍ਹ ਵਿੱਚ ਲਾ ਕੇ ਆਇਆ। ਇਹ ਜੇਲ੍ਹ ਲਗਾ ਕੇ ਆਇਆ, ਉਸ ਤੋਂ ਬਾਅਦ ਇਹਦਾ ਅਸਲ ਮਕਸਦ ਕੀ ਸੀ? ਉਸ ਆ ਹੁਣ ਜਦੋਂ 2-3 ਦਿਨ ਪਹਿਲਾਂ ਬਾਈ ਲੱਖਾ ਸਿਧਾਣਾ ਗਿਆ ਸੀਗਾ ਕੋਟ ਸ਼ਮੀਰ, ਕੋਟ ਸ਼ਮੀਰ ਜਦੋਂ ਇਹਦੀ ਕੋਈ ਨਹੀਂ ਕਿਸੇ ਪਾਸੋਂ ਗੱਲਬਾਤ, ਇਹਨੇ ਜਿੰਦਾਬਾਦ ਮੁਰਦਾਬਾਦ ਦੇ ਉੱਥੇ ਨਾਰੇ ਮੁੰਡੇ ਲਿਆ ਕੇ ਸ਼ੁਰੂ ਕਰਤੇ। ਉਹ ਕੋਈ ਵੱਖ-ਵੱਖ ਜਿਹੜੇ ਤੁਸੀਂ ਚੈਨਲਾਂ ਰਾਹੀਂ ਦੇਖ ਰਹੇ ਹੋ, ਵੱਖ-ਵੱਖ ਬੰਦੇ ਉਹਨੂੰ ਵੱਖ-ਵੱਖ ਗੱਲਾਂ ਕਰ ਰਹੇ ਹੈ, ਉਹਦੀ ਅਸਲ ਸੱਚਾਈ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਪਹਿਲਾਂ ਮੈਂ ਵੀਡੀਓ ਬਣਾਉਣ ਦਾ ਮੇਰਾ ਕੋਈ ਮਨ ਨਹੀਂ ਸੀ, ਪਰ ਜਦੋਂ ਮੇਰੇ ਤੋਂ ਦੇਖ ਕੇ ਰਿਹਾ ਨਹੀਂ ਗਿਆ ਤਾਂ ਮੈਂ ਆਹ ਵੀਡੀਓ ਬਣਾਈ।
ਦੱਸ ਦਈਏ ਕਿ ਬੀਤੇ ਦਿਨੀ ਲੱਖਾ ਸਿਧਾਣਾ ਆਪਣੀ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦੌਰਾਨ ਪਿੰਡ ਕੋਟ ਸ਼ਮੀਰ ਪਹੁੰਚਿਆ ਸੀ, ਜਿੱਥੇ ਕੁਝ ਵਿਅਕਤੀਆਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਅਤੇ ਲੱਖਾ ਸਿਧਾਣਾ ਮੁਰਦਾਬਾਦ ਦੇ ਨਾਅਰੇ ਲਾਏ ਗਏ ਸੀ। ਹਾਲਾਂਕਿ ਉਸ ਸਮੇਂ ਕਿਹਾ ਗਿਆ ਸੀ ਕਿ ਕਿਸਾਨੀ ਅੰਦੋਲਨ ਕਾਰਨ ਲੱਖਾ ਸਿਧਾਣਾ ਦਾ ਵਿਰੋਧ ਕੀਤਾ ਗਿਆ, ਪਰ ਇਸ ਨੌਜਵਾਨ ਦੀ ਵੀਡੀਓ ਨੇ ਮਾਮਲੇ ਦਾ ਦੂਜਾ ਪੱਖ ਵੀ ਉਜਾਗਰ ਕਰ ਦਿੱਤਾ ਹੈ। Bureau report, Central Punjab TV.